ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਨੂੰ ਲੱਗਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਹੁਣ ਹੈਗਾ ਇਹ ਮਾਰਨਿੰਗ ਦਾ ਹੈਗਾ ਟਾਈਮ ਤੇ ਹੁਣ ਸਵੇਰ ਦੇ ਵੱਜੇ ਨੇ 8 ਤੇ ਆਪਾਂ ਅੱਜ ਬਣਾਵਾਂਗੇ ਆਲੂ ਵਾਲੇ ਪਰੌਂਠੇ। ਇੱਧਰ ਆਪਾਂ ਨੇ ਆਲੂ ਉਬਾਲ ਕੇ ਨਾ, ਛਿੱਲ ਕੇ ਐਨ ਇਹਨਾਂ ਦਾ ਪੇਸਟ ਬਣਾ ਲਿਆ ਏ। ਹੁਣ ਇਹਦੇ ਵਿੱਚ ਆਪਾਂ ਨਾ ਤਿੰਨ ਚਾਰ ਆਪਾਂ ਨੇ ਹਰੀਆਂ ਮਿਰਚਾਂ ਕੱਟੀਆਂ, ਇਹ ਵਿੱਚ ਪਾ ਦੂੰਗੇ। ਇੱਕ ਚਮਚਾ ਆਪਾਂ ਨੇ ਲਿੱਤਾ ਜੀਰੇ ਦਾ। ਇਹ ਸਵਾਦ ਅਨੁਸਾਰ ਨਾ ਆਪਾਂ ਨੂਣ ਮਿਰਚ ਪਾਵਾਂਗੇ ਵਿੱਚ ਇਹਦੇ। ਇੱਕ ਚਮਚ ਪਾਵਾਂਗੇ ਆਪਾਂ ਨਮਕ ਦਾ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਤੇ ਆਪਾਂ ਨੇ ਹਰੀ ਮਿਰਚ ਵੀ ਪਹਿਲਾਂ ਪਾਈ ਹੋਈ ਆ। ਤੇ ਕਲਰ ਵਾਸਤੇ ਪਾਵਾਂਗੇ ਆਪਾਂ, ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਦਾ। ਹਲਦੀ ਪਾਉਣ ਨਾਲ ਨਾ ਪਰੌਂਠੇ ਦਾ ਕਲਰ ਬਹੁਤ ਵਧੀਆ ਹੋ ਜਾਂਦਾ ਹੈ। ਇੱਕ ਪਾਵਾਂਗੇ ਆਪਾਂ ਗਰਮ ਮਸਾਲੇ ਦਾ ਚਮਚਾ। ਹੁਣ ਆਪਾਂ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਹ ਸਵੇਰੇ ਸਵੇਰੇ ਨਾ ਮਾਰਨਿੰਗ ਵੇਲੇ ਆਲੂ ਦੇ ਪਰੌਂਠੇ ਦਹੀਂ ਨਾਲ, ਮੱਖਣ ਨਾਲ, ਲੱਸੀ ਨਾਲ ਬਹੁਤ ਟੇਸਟੀ ਲੱਗਦੇ ਆ।
'Cause I've been living life right like I could just die any minute. Going for a ride down the side, PCH, country limit. I don't need a guide, follow lights, take me where I wanna visit. Are you alive? Or just breathing? 'Cause I've been living life right like I could just die any minute.
ਚਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆਂ ਪਰੌਂਠੇ। ਬੱਚੇ ਵੀ ਇੰਤਜ਼ਾਰ ਕਰ ਰਹੇ ਨੇ ਪਰੌਂਠੇ ਖਾਣ ਵਾਸਤੇ। ਆਪਾਂ ਨਾ ਜਿਹੜਾ ਪਰੌਂਠਾ ਬਣਾਉਣਾ ਹੈ, ਇਹ ਡਬਲ ਰੋਟੀ ਦੇ ਵਿੱਚ ਨਹੀਂ ਆਪਾਂ ਨੇ ਬਣਾਉਣਾ ਹੈਗਾ, ਇਹ ਆਪਾਂ ਸਿੰਗਲ ਰੋਟੀ ਦੇ ਵਿੱਚ ਇਹ ਪਰੌਂਠਾ ਬਣਾਵਾਂਗੇ। ਐਨ ਇਹਨਾਂ ਦੀ ਸਟਫਿੰਗ ਨਾ ਐਨ ਭਰ ਭਰ ਕੇ ਬਣਾਵਾਂਗੇ। ਇਹ ਤੁਹਾਡੀ ਮਰਜ਼ੀ ਹੈ, ਜਿੱਡਾ ਵੱਡਾ ਪਰੌਂਠਾ ਬਣਾਉਣਾ, ਛੋਟਾ ਬਣਾਉਣਾ ਹੈ। ਤੇ ਮੈਂ ਤਾਂ ਬੜੇ ਬੜੇ ਪਰੌਂਠੇ ਬਣਾਉਣੀ ਆ। ਦੇਖੋ, ਖੁਰਚਣਾ ਫੜਾਇਓ ਮਾੜਾ ਜਿਹਾ। ਉਹਦੇ ਪਰ ਪਿਆ ਹੋਣਾ ਸੈਲਫ ਤੇ।
ਉਰੇ ਪਿਆ ਸੀਗਾ, ਮੈਂ ਰੱਖਿਆ ਸੀਗਾ ਪਹਿਲਾਂ ਮਿਰਚਾਂ ਦੇ ਉੱਪਰ।
ਹੁਣ ਆਪਾਂ ਨਾ ਜਿਹੜਾ ਉੱਪਰ ਤੇਲ ਲਾਉਣਾ ਹੈ, ਉਹ ਸਰੋਂ ਦਾ ਹੀ ਲਾਵਾਂਗੇ। ਇਹ ਸਰੋਂ ਦੇ ਤੇਲ ਲਾਉਣ ਨਾਲ ਨਾ ਬਹੁਤ ਟੇਸਟੀ, ਜਿਵੇਂ ਨਾ ਕਚੌਰੀਆਂ ਦਾ ਸਵਾਦ ਹੁੰਦਾ ਹੈ, ਐਦਾਂ ਦਾ ਸਵਾਦ ਆਉਂਦਾ ਫਿਰ ਆਪਣੇ ਆਲੂ ਵਾਲੇ ਪਰੌਂਠੇ ਵਿੱਚ। ਹੁਣ ਆਪਾਂ ਇਹਦਾ ਪਾਸਾ ਪਲਟ ਦਿੰਦੇ ਹਾਂ। ਦੇਖੋ, ਆਪਣਾ ਪਰੌਂਠਾ ਬਣ ਕੇ ਹੋ ਗਿਆ ਤਿਆਰ। ਚਿਮਨੀ ਮੈਂ ਇਸ ਕਰਕੇ ਨਹੀਂ ਲਾਉਂਦੀ ਹੈਗੀ, ਇਹਦੇ ਨਾਲ ਫਿਰ ਵੀਡੀਓ 'ਚ ਆਵਾਜ਼ ਆਈ ਜਾਂਦੀ ਆ। ਹੁਣ ਇਹਨੂੰ ਚਿਮਨੀ, ਜਿੰਨਾ ਚਿਰ ਪਰੌਂਠੇ ਬਣਾਉਣੇ ਉਨਾ ਚਿਰ ਚਿਮਨੀ ਬੰਦ ਕਰਕੇ ਰੱਖਣੀ ਪੈਂਦੀ ਹੈ। ਦੇਖੋ, ਕਿਧਰੇ ਪਾਸੇ ਦੇ ਆਲੂ ਨਹੀਂ ਨਿਕਲੇ ਹੈਗੇ। ਦੇਖੋ, ਐਨ ਬਹੁਤ ਵਧੀਆ ਪਰੌਂਠਾ ਬਣਾਇਆ। ਦੇਖੋ, ਆਪਣਾ ਪਰੌਂਠਾ ਬਣ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਆਪਾਂ ਸਾਰੇ ਪਰੌਂਠੇ ਇਸ ਤਰ੍ਹਾਂ ਬਣਾ ਲਾਂਗੇ। ਇਹਨੇ ਉਹ ਕਰ ਲਾ, ਦਹੀਂ ਪਾ ਲੈ ਇਹਨੇ, ਗਰਮ ਗਰਮ ਦੇ ਦੇ ਸਾਰਿਆਂ ਨੂੰ ਪਾ ਕੇ। ਇਹ ਗਰਮ ਗਰਮ ਇਹ ਪਰੌਂਠਾ ਵਧੀਆ ਲੱਗਦਾ, ਜੇ ਠੰਡਾ ਹੋ ਜਾਂਦਾ ਨਾ ਫਿਰ ਬਿਲਕੁਲ ਸਵਾਦ ਨਹੀਂ ਲੱਗਦਾ ਹੈਗਾ ਪਰੌਂਠਾ।
ਦੇਖਿਓ ਤਾਂ।
ਬਸ ਠੀਕ ਹੈ।
ਇੱਥੇ ਰੱਖ ਅੰਬ ਦੀ ਚਾਰ ਦੀ ਫੜੀ।
ਇਹਦੇ ਨਾਲ ਨਹੀਂ ਵਧੀਆ ਲੱਗਦਾ। ਬਹੁਤ ਆ। ਹੁਣ ਆਪਾਂ ਨੇ ਆਪਣੇ ਥਾਲ ਵਿੱਚ ਆਲੂ ਦੇ ਦੋ ਪਰੌਂਠੇ ਰੱਖ ਲਏ, ਦਹੀਂ ਲੈ ਲਿਆ, ਮੱਖਣ ਲੈ ਲਿਆ ਤੇ ਅੰਬ ਦੀ ਚਟਨੀ ਲਈ ਤੇ ਨਾਲ ਲੱਸੀ ਦਾ ਗਲਾਸ ਲਿਆ। ਹੁਣ ਆਪਾਂ ਡੈਡੀ ਜੀ ਨੂੰ ਦੇ ਕੇ ਆਉਂਦੇ ਆ।
ਅੱਜ ਤਾਂ ਸਰੇਆਮ ਹੋ ਗਿਆ, ਦੁੱਧ ਦੁੱਧ ਪਾਣੀ ਦਾ ਪਾਣੀ।
ਇਹ ਵਿਛਾ ਲਵਾਂ?
ਕੀ ਸਟੀਲ ਦੇ ਚ ਰੱਖ ਦੇ। ਅੱਜ ਗਰਮੀ ਬਹੁਤ ਜ਼ਿਆਦਾ ਹੈ, ਕਿਚਨ ਦੇ ਵਿੱਚ ਖੜ੍ਹ ਨਹੀਂ ਹੁੰਦਾ ਹੈਗਾ। ਦੇਖੋ ਜੀ, ਆਪਣਾ ਪਰੌਂਠਾ ਬਣ ਕੇ ਹੋ ਗਿਆ ਤਿਆਰ। ਜੇ ਤੁਸੀਂ ਵੀ ਖਾਣੇ ਤਾਂ ਆ ਸਕਦੇ ਹੋ। ਚਲੋ ਜੀ, ਹੁਣ ਸਾਡੀ ਸਾਰੀ ਫੈਮਿਲੀ ਨੇ ਪਰੌਂਠੇ ਖਾ ਲਿੱਤੇ ਨੇ ਤੇ ਬਸ ਮੇਰੇ ਵਾਸਤੇ ਦੋ ਪਰੌਂਠੇ ਰਹਿ ਗਏ ਨੇ। ਹੁਣ ਆਪਾਂ ਇਹ ਵੀ ਬਣਾ ਲੈਂਦੇ ਆ। ਹੁਣ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ। ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਵੀ ਕਿੱਦਾਂ ਲੱਗੀ, ਅੱਗੇ ਵੀ ਸ਼ੇਅਰ ਕਰਿਓ।
ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ। ਜੈ ਜਵਾਨ, ਜੈ ਕਿਸਾਨ। Okay, bye bye.
Been so long, been so long. Why you keeping me waiting?